Mohali 'ਚ ਕੁੜੀ ਦੇ ਕਤਲ ਮਾਮਲੇ 'ਚ ਵੱਡੀ ਅਪਡੇਟ ਸਾਹਮਣੇ ਆਈ ਹੈ। ਕੁੜੀ ਦਾ ਦੋਸਤ ਹੀ ਉਸ ਦਾ ਕਾਤਲ ਨਿਕਲਿਆ। ਇਸੇ ਦੇ ਵੱਲੋਂ ਕੁੜੀ ਦੀ ਕਾਰ ਵੀ ਚੋਰੀ ਕੀਤੀ ਗਈ। ਜਦੋਂ ਇਸ ਕਾਰ ਦਾ ਐਕਸੀਡੈਂਟ ਹੋਇਆ ਤਾਂ ਉਸ ਤੋਂ ਬਾਅਦ ਇਹ ਵੱਡਾ ਖੁਲਾਸਾ ਹੋਇਆ। ਵੱਡੀ ਅਪਡੇਟ ਇਸ ਮਾਮਲੇ ਦੇ ਵਿੱਚ ਸਾਹਮਣੇ ਆਈ ਹੈ। ਬੀਤੇ ਦਿਨ ਖਰੜ ਦੇ ਸਨੀ ਐਨਕਲੇਵ ਦੇ ਵਿੱਚ ਇੱਕ ਘਰ ਦੇ ਅੰਦਰ ਬੰਦ ਕਮਰੇ 'ਚੋਂ ਕੁੜੀ ਦੀ ਲਾਸ਼ ਬਰਾਮਦ ਹੋਈ ਸੀ, ਜਿਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਸੀ। ਪਰਿਵਾਰ ਦੇ ਵੱਲੋਂ ਇਸ ਨੂੰ ਲੈ ਕੇ ਮਾਮਲਾ ਦਰਜ ਕਰਵਾਇਆ ਜਾਂਦਾ ਹੈ ਤੇ ਇਹ ਵੀ ਜਾਂਚ ਦੇ ਦੌਰਾਨ ਸਾਹਮਣੇ ਆਇਆ ਕਿ ਕਤਲ ਕਰਨ ਤੋਂ ਬਾਅਦ ਆਰੋਪੀ ਘਰ ਦੇ ਬਾਹਰ ਖੜੀ ਕਾਰ ਲੈ ਕੇ ਫਰਾਰ ਹੋ ਗਏ ਨੇ। ਕੁਝ ਦੇਰ ਬਾਅਦ ਪਰਿਵਾਰ ਨੂੰ ਫੋਨ ਆਉਂਦਾ ਹੈ, ਕਿਉਂਕਿ ਕੁੜੀ ਦੇ ਭਰਾ ਦੇ ਵੱਲੋਂ ਜਿਹੜੇ ਬਿਆਨ ਦਰਜ ਕਰਵਾਏ ਜਾਂਦੇ ਨੇ ਉਸ ਦੇ ਮੁਤਾਬਕ ਦੱਸਿਆ ਗਿਆ ਹੈ ਕਿ ਉਸ ਨੂੰ ਹਰਿਆਣਾ ਦੇ ਸ਼ਾਹਬਾਦ ਤੋਂ ਇੱਕ ਫੋਨ ਕਾਲ ਆਉਂਦੀ ਹੈ ਤੇ ਜਿਸ ਦੇ ਵਿੱਚ ਇਹ ਦੱਸਿਆ ਜਾਂਦਾ ਕਿ ਉਹਨਾਂ ਦੀ ਕਾਰ ਦਾ ਐਕਸੀਡੈਂਟ ਹੋ ਗਿਆ। ਜਦੋਂ ਜਾਂਚ ਕਰਵਾਈ ਜਾਂਦੀ ਹੈ ਤਾਂ ਉਦੋਂ ਪਤਾ ਚੱਲਦਾ ਹੈ ਕਿ ਕਾਰ ਚਾਲਕ ਕੁੜੀ ਦਾ ਦੋਸਤ ਹੀ ਹੈ, ਜੋ ਕਤਲ ਕਰਨ ਤੋਂ ਬਾਅਦ ਫਰਾਰ ਹੋ ਗਿਆ ਸੀ। ਇੱਕ ਹਾਦਸੇ ਨੇ ਪੂਰੇ ਮਾਮਲੇ ਨੂੰ ਲੈ ਕੇ ਖੁਲਾਸਾ ਕੀਤਾ। ਇਸੇ ਹਾਦਸੇ ਦੇ ਕਾਰਨ ਇਸ ਮਾਮਲੇ ਦੇ ਵਿੱਚ ਵੱਡਾ ਖੁਲਾਸਾ ਹੋਇਆ ਹੈ। ਬੀਤੇ ਦਿਨ ਮੋਹਾਲੀ ਦੇ ਖਰੜ ਦੇ ਵਿੱਚ ਸਨੀ ਐਨਕਲੇਵ ਦੇ ਵਿੱਚ ਇੱਕ ਘਰ ਦੇ ਅੰਦਰ ਕੁੜੀ ਦੀ ਲਾਸ਼ ਬਰਾਮਦ ਹੋਈ ਸੀ ਔਰ ਦੱਸਿਆ ਜਾ ਰਿਹਾ ਕਿ ਇਹ ਪਰਿਵਾਰ 5 ਮਹੀਨੇ ਪਹਿਲਾਂ ਹੀ ਇਸ ਕਲੋਨੀ ਦੇ ਵਿੱਚ ਆਇਆ ਸੀ। 5 ਮਹੀਨੇ ਪਹਿਲਾਂ ਹੀ ਸਨੀ ਐਨਕਲੇਵ ਦੇ ਵਿੱਚ ਇਹ ਪਰਿਵਾਰ ਸ਼ਿਫਟ ਹੋਇਆ ਸੀ। ਪਰਿਵਾਰ ਦੇ ਨਾਲ ਕੁੜੀ ਵੀ ਸੀ ਰਹਿੰਦੀ ਔਰ ਇਸੇ ਦੌਰਾਨ ਜਿਹੜੀ ਇਹ ਵੱਡੀ ਘਟਨਾ ਸਾਹਮਣੇ ਆਈ, ਜਿਸ ਨੇ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲਾ ਦਿੱਤੀ ਸੀ ਕਿ ਆਖਰ ਕੌਣ ਹੋ ਸਕਦਾ ਹੈ ਜਿਸ ਨੇ ਘਰ ਦੇ ਵਿੱਚ ਵੜ ਕੇ, ਘਰ ਦੇ ਵਿੱਚ ਹੀ ਦਾਖਲ ਹੋ ਕੇ ਕੁੜੀ ਦਾ ਕਤਲ ਕਰ ਦਿੱਤਾ। ਇਸ ਮਾਮਲੇ ਦੇ ਵਿੱਚ ਪੁਲਿਸ ਛਾਣਬੀਨ ਕਰ ਰਹੀ ਸੀ, ਪਰ ਇਸੇ ਦਰਮਿਆਨ ਪਰਿਵਾਰ ਨੂੰ ਇੱਕ ਫੋਨ ਆਂਦਾ ਅਤੇ ਇਹ ਫੋਨ ਸ਼ਾਹਬਾਦ ਤੋਂ ਆਂਦਾ, ਜਿਸ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਉਹਨਾਂ ਦੀ ਕਾਰ ਦਾ ਐਕਸੀਡੈਂਟ ਹੋ ਗਿਆ ਤੇ ਕਾਰ ਚਲਾਉਣ ਵਾਲਾ ਗੰਭੀਰ ਜ਼ਖਮੀ ਹੈ, ਜਿਸ ਨੂੰ ਸ਼ਾਹਬਾਦ ਦੇ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਜਦੋਂ ਪੁਲਿਸ ਛਾਣਬੀਨ ਕਰਦੀ ਹੈ ਤਾਂ ਜ਼ਖਮੀ ਚਾਲਕ ਕੁੜੀ ਦਾ ਹੀ ਦੋਸਤ ਨਿਕਲਦਾ ਹੈ, ਉਸ ਦੀ ਜਾਣ ਪਹਿਚਾਣ ਦਾ ਹੀ ਨਿਕਲਦਾ ਹੈ। ਤੇ ਪੁਲਿਸ ਹੁਣ ਇਸ ਐਂਗਲ ਤੋਂ ਜਾਂਚ ਕਰ ਰਹੀ ਹੈ ਕਿ ਕੁੜੀ ਦਾ ਦੋਸਤ ਉਸ ਨੂੰ ਮਿਲਣ ਦੇ ਲਈ ਘਰ ਦੇ ਵਿੱਚ ਆਇਆ ਹੋਏਗਾ, ਕਿਸੇ ਗੱਲ ਨੂੰ ਲੈ ਕੇ ਬਹਿਸ ਹੋਈ ਹੋਵੇਗੀ ਔਰ ਬਹਿਸ ਇੰਨੀ ਵੱਧ ਗਈ ਕਿ ਸ਼ਾਇਦ ਉਹਨਾਂ ਦਾ ਲੜਾਈ ਝਗੜਾ ਹੋ ਗਿਆ ਤੇ ਇਸੇ ਦੌਰਾਨ ਕੁੜੀ ਦੀ ਜਾਨ ਚਲੇ ਜਾਂਦੀ ਹੈ ਤੇ ਉਸੇ ਤੋਂ ਬਾਅਦ ਹੋ ਸਕਦਾ ਹੈ ਕਿ ਉਸ ਦਾ ਦੋਸਤ ਇਸੇ ਕਤਲ ਦੇ ਬਾਅਦ ਉਹਦੀ ਹੀ ਕਾਰ ਲੈ ਕੇ ਉੱਥੋਂ ਫਰਾਰ ਹੋ ਜਾਂਦਾ। ਫਿਲਹਾਲ ਇਸੇ ਐਂਗਲ ਤੇ ਪੁਲਿਸ ਅਧਿਕਾਰੀ ਛਾਣਬੀਨ ਕਰ ਰਹੇ ਨੇ, ਜਾਂਚ ਕਰ ਰਹੇ ਆ ਪੂਰੇ ਮਾਮਲੇ ਨੂੰ ਲੈ ਕੇ। ਪਰ ਫਿਲਹਾਲ ਦੇ ਲਈ ਜਿਹੜੀ ਅਪਡੇਟ ਸਾਹਮਣੇ ਆਈ ਹੈ ਕਿ ਉਸ ਦਾ ਦੋਸਤ ਹੀ ਕੁੜੀ ਦਾ ਪਹਿਲਾਂ ਕਤਲ ਕਰਦਾ ਹੈ ਤੇ ਫਿਰ ਉਸ ਤੋਂ ਬਾਅਦ ਉਸ ਦੀ ਕਾਰ ਲੈ ਕੇ ਫਰਾਰ ਹੋ ਜਾਂਦਾ ਹੈ। ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਜਲਦ ਹੀ ਹੋਰ ਖੁਲਾਸੇ ਵੀ ਕਰ ਸਕਦੀ ਹੈ ਕਿ ਆਖਰ ਕਿਸ ਮਨਸ਼ਾ ਦੇ ਤਹਿਤ ਜਿਹੜਾ ਇਸ ਵਾਰਦਾਤ ਨੂੰ ਉਸ ਮੁੰਡੇ ਦੇ ਵੱਲੋਂ ਅੰਜਾਮ ਦਿੱਤਾ ਗਿਆ। ਇਸ ਨੂੰ ਲੈ ਕੇ ਪੁਲਿਸ ਜਲਦ ਹੀ ਪ੍ਰੈਸ ਕਾਨਫਰੰਸ ਦੇ ਜ਼ਰੀਏ ਵੱਡਾ ਖੁਲਾਸਾ ਹੋਰ ਕਰ ਸਕਦੀ ਹੈ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।